ਦੇਖੋ, ਅਸੀਂ ਹਮੇਸ਼ਾ ਸਮਾਨ ਵੰਡਦਿਆਂ ਦੀਆਂ, ਗਰੀਬਾਂ ਨੂੰ ਜਾਂ ਕਿਸੇ ਅਪੰਗ ਬੱਚਿਆਂ ਨੂੰ ਚੀਜ਼ਾਂ ਦਿੰਦਿਆਂ ਦੇ ਕਦੀ ਵੀਡੀਓ ਨਹੀਂ ਬਣਾਉਂਦੇ। ਨਾ ਅਸੀਂ ਕਦੀ ਬਣਾਈ, ਬਣਾਈ ਵੀ ਆ ਤਾਂ ਆਪਣੇ ਕੋਲ ਪਈ ਆ, ਕਦੀ ਕਿਸੇ ਚੈਨਲਾਂ ਤੇ ਬਹੁਤ ਘੱਟ ਪਾਈ ਆ, ਇੱਕ ਅੱਧੀ ਵਾਰ। ਤੇ ਐਤਕੀ ਵੀ ਅਸੀਂ ਜੋ ਬਹੁਤੀਆਂ ਫੋਟੋਆਂ ਜਾਂ ਕੁਝ ਨਹੀਂ ਕਰ ਪਾਏ, ਕਿਉਂਕਿ ਐਤਕੀ ਮੈਂ ਇਕੱਲਾ ਸੀ, ਕੋਈ ਸਾਥ ਦੇਣ ਵਾਲਾ ਨਹੀਂ ਸੀ। ਪਰ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਨੂੰ ਕੀ ਬਣਾਤਾ ਲੋਕਾਂ ਨੇ, ਇਹਦੀ ਮੈਂ ਤਰਤੀਬ ਨਾਲ ਗੱਲ ਕਰਨੀ ਚਾਹੁੰਦਾ। ਤੇ ਜਿਹੜੇ ਕਰਦੇ ਆ ਇਹ ਚੀਜ਼ਾਂ ਪਾਉਂਦੇ ਆ, ਲੋਕਾਂ ਨੂੰ ਚੀਜ਼ਾਂ ਵੰਡਦਿਆਂ ਦੀ ਵੀਡੀਓ ਕਰਾਉਂਦੇ, ਉਹ ਹਾਲਾਤ ਉਹਨਾਂ ਦੇ ਕੀ ਨੇ, ਅਸਲ 'ਚ ਕੀ ਆ, ਮੈਂ ਉਹਨਾਂ ਨਾਲ ਗੱਲਾਂ ਵੀ ਕਰ ਚੁੱਕਾ ਤੇ ਮੈਂ ਦੇਖ ਵੀ ਚੁੱਕਾ ਉਹਨਾਂ ਨੂੰ ਤੇ ਉਹਨਾਂ ਦਾ ਸੱਚ ਵੀ ਜਾਣਦਾ, ਪਰ ਸੱਚ ਤੁਸੀਂ ਸੁਣਨਾ ਨਹੀਂ ਚਾਹੁੰਦੇ। ਪਰ ਅੱਜ ਦੀ ਵੀਡੀਓ ਸੁਣੋ, ਕਦੀ ਕਦੀ ਸੱਚ ਪਾਇਆ ਕਰਾਂਗੇ। ਮਿਹਰਬਾਨੀ, ਸ਼ੁਕਰੀਆ। ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਮੇਰਾ ਮਨ ਨਹੀਂ ਹੁਣ ਕਰਦਾ ਕਿ ਮੈਂ ਵੀਡੀਓ ਬਣਾਇਆ ਕਰਾਂ ਜਾਂ ਪਾਇਆ ਕਰਾਂ, ਕਿਉਂਕਿ ਸੱਚ ਸੁਣਨ ਵਾਲੇ ਬੰਦੇ ਬਹੁਤ ਘੱਟ ਹੈ। ਜਿਹੜੇ ਸੱਚ ਸੁਣਨ ਵਾਲੇ ਵੀ ਆ ਜਾਂ ਜਿਹੜੇ ਸੱਚ ਸਮਝਦੇ ਸੀ, ਉਹ ਚਾਰ ਕੁ ਗੱਲਾਂ ਇੱਧਰੋਂ ਸੁਣਦੇ ਆ, ਉੱਧਰੋਂ ਸੁਣਦੇ ਤੇ ਉਸ ਪਾਸੇ ਨੂੰ ਲੱਗ ਜਾਂਦੇ ਆ। ਜਿਵੇਂ ਕਿ ਉਦਾਹਰਣ ਦੇ ਤੌਰ ਤੇ ਮੈਂ ਤੁਹਾਨੂੰ ਦੱਸਾਂ ਕਿ ਇੱਕ ਬੰਦੇ ਨਾਲ ਅਸੀਂ ਕਈ ਕਈ ਸਾਲ ਤੋਂ ਰਹਿੰਦੇ ਹੁੰਨੇ ਆ, ਉਹਦੀਆਂ ਹਰਕਤਾਂ ਬਾਰੇ ਵੀ ਪਤਾ ਹੁੰਨੇ ਆ, ਜਾਣਦੇ ਹੁੰਨੇ ਆ, ਜਾਣੂ ਹੁੰਨੇ ਆ। ਇੱਕ ਬੰਦਾ ਨਵਾਂ ਸਾਡੇ ਵਿੱਚ ਰਲਦਾ ਹੈ, ਯਾਰੀ ਪਾਉਂਦਾ ਤੇ ਉਹ ਜੋ ਸਾਨੂੰ ਉਹਦੇ ਬਾਰੇ ਗੱਲ ਕਹਿੰਦਾ ਵੀ ਉਹ ਫਲਾਨਾ ਐ ਕਹਿੰਦਾ ਸੀ, ਤੇ ਅਸੀਂ ਉਹਦੇ ਤੇ ਯਕੀਨ ਕਰ ਲੈਂਦੇ ਆ। ਇਹੀ ਹਾਲਾਤ ਚੱਲ ਰਹੇ ਆ। ਸ਼ਹੀਦ ਭਗਤ ਸਿੰਘ ਦਾ ਜਨਮ ਸੀ ਅਠਾਈ ਤਰੀਕ ਨੂੰ ਤੇ ਅਸੀਂ ਹਰ ਸਾਲ ਮਨਾਉਂਦੇ ਆ। ਪਿਛਲੇ ਸਾਲ ਬਹੁਤ ਵਧੀਆ ਮਨਾਇਆ, ਉਹ ਤੋਂ ਪਹਿਲਾਂ ਉਹ ਹਨਾ, ਚਲੋ ਮੇਰੇ ਵੱਲੋਂ ਵੀ ਕੰਮ ਠੀਕ ਸੀਗਾ ਤੇ ਇੱਕ ਦੋ ਬੰਦੇ ਸਾਥ ਵੀ ਦਿੰਦੇ ਸੀ ਤੇ ਆਪਾਂ ਵਧੀਆ ਮਨਾਉਂਦੇ ਸੀ। ਹਰ ਸਾਲ ਬਹੁਤ ਵਧੀਆ ਮਨਾਇਆ ਜਾਂਦਾ ਸੀ। ਐਤਕੀ ਵੀ ਮੈਂ ਸਾਰਿਆਂ ਨੂੰ ਦੱਸਿਆ ਬਈ ਅਠਾਈ ਸਤੰਬਰ ਆ ਗਈ ਆ, ਵੀ ਚਲੋ ਆਪਾਂ ਬਰਥਡੇ ਮਨਾਈਏ, ਜਨਮ ਦਿਨ ਮਨਾਈਏ ਉਹਦਾ, ਤੇ ਲੋਕ ਮਨਾਉਂਦੇ ਆ। ਉਹ ਕਿਸੇ ਨੇ, ਬਹੁਤੇ ਲੋਕਾਂ ਨੇ ਸਾਥ ਨਹੀਂ ਦਿੱਤਾ, ਇੱਕ ਜਾਂ ਅਸੀਂ ਦੋ ਬੰਦੇ ਆ ਜਿਨ੍ਹਾਂ ਨੇ ਅਸੀਂ ਮਨਾਇਆ, ਪਰ ਅਸੀਂ ਜਿੰਨੇ ਜੋਗੇ ਸੀ ਵਧੀਆ ਮਨਾਇਆ। ਅਪੰਗ ਬੱਚਿਆਂ ਨੂੰ ਮੈਂ ਕਹਿੰਦਾ ਸਹੀ ਹੋਇਆ ਕਿ ਐਤਕੀ ਅਸੀਂ ਅਪੰਗ ਬੱਚਿਆਂ ਨੂੰ ਜਾ ਕੇ, ਉਹ ਇੱਕ ਇੱਥੇ ਆਸ਼ਰਮ ਹੈ ਆ ਦੇਖੋ ਬਰਸੋਆ ਦੇ ਵਿੱਚ, ਤੁਸੀਂ ਪਤਾ ਕਰ ਸਕਦੇ, ਇੱਥੇ ਉਹ ਬੱਚੇ ਸੌਂ ਚੁੱਕੇ ਸੀ ਤੇ ਸਮਾਨ ਦੀਆਂ ਫੋਟੋਆਂ ਮੈਂ ਲਾਉਣਾ ਥੋੜਾ ਦੋ ਤਿੰਨ ਥਾਂ ਉਹ ਵੰਡ ਦਿੱਤਾ ਤੇ ਕੁਝ ਹਸਪੀਟਲ ਦੇ ਵਿੱਚ ਨਰਸਾਂ ਨੂੰ ਭੇਜ ਦਿੱਤਾ ਆਪਾਂ, ਉਹ ਚੀਜ਼ ਅਸੀਂ ਕੀਤੀ। ਪਰ ਜਿਹੜੇ ਬੰਦਿਆਂ ਨੇ ਪਿੱਛਾ ਛਡਾਉਣਾ ਸੀ, ਉਹਨਾਂ ਕੀ ਕੀਤਾ ਕਿ ਉਹਨਾਂ ਮੈਨੂੰ ਇੱਕ ਵੀਡੀਓ ਭੇਜੀ। ਚਲੋ ਮੈਨੂੰ ਇਤਰਾਜ਼ ਕੋਈ ਨਹੀਂ, ਉਹਨਾਂ ਨੇ ਵੀਡੀਓ ਭੇਜੀ ਆ ਬਜ਼ੁਰਗ ਦੀ। ਇਹ ਵੀਡੀਓ ਮੈਂ ਦੇਖੀ, ਬਹੁਤ ਚੰਗੀ ਤਰ੍ਹਾਂ ਦੇਖੀ, ਬਹੁਤ ਵਧੀਆ ਤਰੀਕੇ ਨਾਲ ਦੇਖੀ। ਉਹਨਾਂ ਨੇ ਗੱਲ ਸ਼ੁਰੂ ਕੀਤੀ। ਗੱਲ ਸ਼ੁਰੂ ਕਰਨ ਤੋਂ ਤੁਸੀਂ ਆਪ ਦਾ ਦਿਮਾਗ ਲਾਓ ਭਈ ਉਹ ਜਿਸ ਤਰ੍ਹਾਂ ਗੱਲ ਸ਼ੁਰੂ ਕਰ ਰਹੇ ਨੇ, ਗੱਲਬਾਤ ਕਰ ਰਹੇ ਨੇ, ਉਹਨਾਂ ਦੇ ਮਨ 'ਚ ਸਾਫ਼ ਨਫ਼ਰਤ ਦਿਖ ਰਹੀ ਹੈ। ਦੇਖੋ, ਅੱਜ ਕੋਈ ਚੰਗਾ ਕੰਮ ਕਰਦਾ ਨਾ, ਉੱਥੇ ਵੀ ਦੋ ਧੜੇ ਆ। ਧੜੇ ਹਮੇਸ਼ਾ ਦੋ ਹੀ ਹੁੰਦੇ ਆ, ਸੱਚ ਤੇ ਝੂਠ ਦੇ, ਰੱਬ ਨੂੰ ਮੰਨਣ ਵਾਲਿਆਂ ਦੇ, ਨਾ ਮੰਨਣ ਵਾਲਿਆਂ ਦੇ। ਹੋ ਸਕਦਾ ਇਹ ਬਜ਼ੁਰਗ ਜਿਹੜੀਆਂ ਗੱਲਾਂ ਕਰ ਰਿਹਾ, ਉਹਦੀ ਗੱਲ ਦੇ ਵਿੱਚ, ਭਾਸ਼ਾ ਦੇ ਵਿੱਚ ਸਾਫ਼ ਨਫ਼ਰਤ ਹੈ। ਉਹ ਇੱਕ ਥਾਂ ਕਹਿੰਦਾ ਬਾਣੀਆਂ ਖੂਨ ਸੀ, ਡਿੱਗ ਪਿਆ।
ਤੈਨੂੰ ਕੀ ਲੱਗਦਾ ਬਾਣੀਏ ਦਲੇਰ ਨਹੀਂ ਹੁੰਦੇ, ਤਕੜੇ ਨਹੀਂ ਹੁੰਦੇ? ਬਥੇਰੇ ਬਾਣੀਏ ਜਿਹੜੇ ਮਿਹਨਤਾਂ ਕਰਦੇ ਆ ਜਿੰਮ 'ਚ ਜਾ ਕੇ, ਉਹ ਨਹੀਂ ਡਿੱਗਦੇ। ਤੇ ਦੂਜੇ ਪਾਸੇ ਉਹ ਚੰਨਣ ਸਿੰਘ ਦੀ ਗੱਲ ਕਰਦਾ ਵੀ ਚੰਨਣ ਸਿੰਘ ਨੇ ਸ਼ਹੀਦ ਭਗਤ ਸਿੰਘ ਨੂੰ ਦੇਖ ਲਿਆ, ਤੇ ਚੰਨਣ ਸਿੰਘ ਤਾਂ ਆਪ ਪਿੱਠੂ ਸੀ, ਉਹਦਾ ਪੋਤਾ ਕਿੱਦਾਂ ਅੱਜ ਸੱਚ ਬੋਲ ਸਕਦਾ? ਮੈਨੂੰ ਇਹ ਜਵਾਬ ਦੇ ਦੇਣੇ ਭਾਈ ਸਾਹਿਬ। ਇਹ ਚੀਜ਼ਾਂ ਨੂੰ ਕਿੱਦਾਂ ਮੰਨ ਆਪਣੇ ਦਿਮਾਗ ਲਾਓ, ਕਹਿਣ ਦਾ ਭਾਵ। ਤੇ ਚੰਨਣ ਸਿੰਘ, ਇਹਦਾ ਮਤਲਬ ਅੰਗਰੇਜ਼ ਚੰਗੇ ਸੀ ਫਿਰ ਤੁਸੀਂ ਕਹਿੰਦੇ ਹੋ। ਫਿਰ ਜੇ ਅੰਗਰੇਜ਼ ਚੰਗੇ ਸੀ ਤਾਂ ਤੁਸੀਂ ਤਾਂ ਉਹਨਾਂ ਦੇ ਚਮਚੇ ਸੀਗੇ, ਹਨਾ? ਤੁਸੀਂ ਜਿਹੜੇ ਵਿਚਾਲੇ ਚਮਚੇ ਸੀ, ਹੌਲਦਾਰ ਸੀ ਜਾਂ ਇਦਾਂ ਦੇ ਲੋਕ ਸੀ, ਇਹਨਾਂ ਨੇ ਜ਼ਿਆਦਾ ਅਫਵਾਹਾਂ ਫੈਲਾਈਆਂ, ਕਿਉਂਕਿ ਅੰਗਰੇਜ਼ ਹਿੰਦੀ ਨਹੀਂ ਜਾਣਦੇ ਸੀ ਜਾਂ ਪੰਜਾਬੀ ਨਹੀਂ ਜਾਣਦੇ ਸੀ, ਇਹ ਲੂਤੀ ਲਾਉਂਦੇ ਸੀ ਅੱਗੇ, ਇਹ ਗੱਲ ਕੋਈ ਨਹੀਂ ਦੱਸਦਾ। ਤੇ ਕਪੂਰ ਸਿੰਘ ਜਿਹਨਾਂ ਦੀ ਤੁਸੀਂ ਗੱਲ ਕਰਦੇ ਹੋ, ਕਪੂਰ ਸਿੰਘ ਹਰ ਥਾਂ ਸ਼ਕਤੀਮਾਨ ਬਣ ਕੇ ਪਹੁੰਚ ਜਾਂਦਾ ਹੈ। ਇਹ ਨਹੀਂ ਗੱਲਾਂ ਹੁੰਦੀਆਂ, ਇਹ ਚੀਜ਼ਾਂ ਆਪ ਸਮਝਣ ਵਾਲੀਆਂ। ਜੇ ਕਪੂਰ ਸਿੰਘ ਨੂੰ ਤੁਸੀਂ ਕਹਿੰਦੇ ਹੋ ਵੀ ਜਦੋਂ ਫਾਂਸੀ ਲੱਗੀ, ਇਦਾਂ ਕਦੀ ਵੀ ਅਲਾਓ ਨਹੀਂ ਹੁੰਦਾ, ਇਦਾਂ ਕਦੀ ਅਲਾਓ ਨਹੀਂ ਹੁੰਦਾ ਵੀ ਕਪੂਰ ਸਿੰਘ ਉਹ ਬਹੁਤ ਵੱਡੀ ਤੋਪ ਸੀ ਤੇ ਉਹਨੂੰ ਲੈ ਗਏ, ਐ ਨਹੀਂ ਗੱਲ ਹੁੰਦੀ। ਜੇ ਤੁਸੀਂ ਜਵਾਕਾਂ ਨੂੰ ਅੱਜ ਕਹਿੰਦੇ ਹੋ ਵੀ ਜਵਾਨ ਮੁੰਡੇ ਪਾਗਲ ਹੁੰਦੇ ਆ, ਤੇ ਸਿਆਸੀ ਬੰਦੇ ਜਿਹੜੇ ਹੁੰਦੇ ਆ ਉਹ ਲਾਲਚੀ ਹੁੰਦੇ ਬੁੱਢੇ ਹੋ ਕੇ। ਤੇ ਆਪਣੇ ਸਿਆਸਤ ਕੀ ਕਰ ਰਹੀ ਆ ਸਾਰੀ ਬੁੱਢੀ ਸਿਆਸਤ, ਫਿਰ ਦੱਸੋ। ਫਿਰ ਤੁਸੀਂ ਵੀ ਬਜ਼ੁਰਗ ਹੋ, ਤੁਸੀਂ ਵੀ ਚਾਲੂ ਹੋ ਚੁੱਕੇ ਹੋ, ਇਹਦਾ ਮਤਲਬ ਜੰਗ ਖੂਨ ਜਿਹੜਾ ਹੁੰਦਾ ਦੇਸ਼ ਨਾਲ ਕਿਤੇ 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 ਨਾ ਕਿਤੇ ਦੇਸ਼ ਲਈ ਸੋਚਦਾ ਹੁੰਦਾ, ਸੱਚ ਬੋਲਦਾ ਹੈ, ਉਬਾਲਾ ਮਾਰਦਾ ਹੈ। ਪਰ ਤੁਸੀਂ ਇੱਥੇ ਵੀ ਵਿਤਕਰਾ ਰੱਖਦੇ ਹੋ ਜਵਾਨ ਮੁੰਡਿਆਂ ਦਾ ਤੇ ਬੁੱਢਿਆਂ ਦਾ। ਤੁਸੀਂ ਬੁੱਢੇ ਹੋ, ਦੂਜੀ ਧਿਰ ਦੇ ਹੋ, ਤੁਹਾਡਾ ਯਕੀਨ ਕਿੱਦਾਂ ਕੀਤਾ ਜਾ ਸਕਦਾ? ਇਹ ਚੀਜ਼ਾਂ ਸਮਝਣ ਵਾਲੀਆਂ ਬਈ। ਵਿੱਚ ਕਈ ਲੋਕਾਂ ਨੇ ਕਮੈਂਟ ਕੀਤੇ, ਇਤਿਹਾਸ ਐ ਸੀ, ਫਲਾਨਾ ਸੀ। ਭਾਈ ਸਾਹਿਬ, ਅਸੀਂ ਉਹ ਟਾਈਮਾਂ ਦੇ ਵਿੱਚ ਨਾਲ ਨਹੀਂ ਰਹੇ। ਤੁਸੀਂ ਅੱਜ ਜਿਹੜੇ ਟਾਈਮ ਚੱਲਦੇ ਦੇ ਵਿੱਚ ਜੇ ਜਿਹਦੀਆਂ ਹਰਕਤਾਂ ਦੇਖਦੇ ਹੋ, ਉਹ ਹੁੰਦਾ ਕੀ ਹੈ ਤੇ ਲਿਖਿਆ ਕੀ ਜਾਂਦਾ, ਛਾਪਿਆ ਕੀ ਜਾਂਦਾ, ਇਹ ਤੋਂ ਅੰਦਾਜ਼ਾ ਲਾਇਆ ਕਰੋ। ਵੀਡੀਓ ਪਾਉਣ ਨੂੰ ਮੇਰਾ ਤਾਂ ਨਹੀਂ ਮਨ ਕਰਦਾ। ਅੱਜ ਪਬਲਿਕ ਤੁਰੀਓ ਕਿਹੜੇ ਪਾਸੇ ਆ? ਸੋਨੂੰ ਸੀਤੋ ਵਾਲੀ ਹੈ ਪਿੱਛੇ ਹੈ, ਇਹਨੂੰ ਤੁਸੀਂ ਬੜਾ ਬਣਾਉਂਦੇ ਹੋ। ਆਪਾਂ ਕਿੱਦਾਂ ਕਹਿ ਦਈਏ ਵੀ ਸ਼ਹੀਦ ਭਗਤ ਸਿੰਘ ਵਰਗੇ ਮਾੜੇ ਸੀ ਜਾਂ ਉਹ ਲੋਕ ਧਿਰਾਂ ਉਦੋਂ ਵੀ ਦੋਏ ਸੀ, ਉਹ ਉਦੋਂ ਟਾਈਮ ਨਹੀਂ ਚੱਲਿਆ, ਉਹਨਾਂ ਦਾ ਜ਼ੋਰ ਨਹੀਂ ਚੱਲਿਆ, ਕਿ ਅੱਜ ਉਹ ਝਿਰ ਧਿਰਾਂ ਆਪਣੇ ਮੋਢੇ ਤੇ ਨਹੀਂ ਕਿਸੇ ਦੇ ਮੋਢੇ ਤੇ ਰੱਖ ਕੇ ਚਲਾ ਰਹੀਆਂ। ਹਮੇਸ਼ਾ ਇਹ ਹੁੰਦਾ ਬੰਦਾ। ਜੇ ਹੁਣ ਮੈਂ ਕਿਸੇ ਦੀਆਂ ਗੱਲਾਂ ਕਰਦਾ ਭਾਈ ਸਾਹਿਬ, ਤੁਸੀਂ ਸੋਚੋ ਮੈਂ ਉਹਨਾਂ ਦੀਆਂ ਗੱਲਾਂ ਕਰਦਾ ਜਿਨ੍ਹਾਂ ਨਾਲ ਮੈਂ ਵਿਚਰਿਆ, ਜਿਨ੍ਹਾਂ ਨਾਲ ਜੋ ਜੋ ਹੋਇਆ ਹੰਡਰਡ ਪਰਸੈਂਟ ਸੱਚ ਹੈ। ਪਰ ਕਈਆਂ ਨੇ ਬਾਅਦ ਵਿੱਚ ਇਹਨੂੰ ਵੀ ਸ਼ਰਾਬੀ ਦਾ ਰੰਗ ਦੋ, ਸ਼ਰਾਬੀ ਸੀ, ਸ਼ਰਾਬ ਪੀ ਕੇ ਬੋਲਦਾ ਸੀ। ਮੇਰੇ ਨਾਲ ਗੱਲ ਕਰਨ ਨਾ ਜਿਹੜੇ, ਹੁਣ ਤਾਂ ਮੈਂ ਪੀਤੀ ਨਹੀਂ ਹੋਈ, ਹਨਾ। ਇਹ ਆਪਾਂ ਬਹਾਨਾ ਦੇ ਦਿੰਦੇ ਆ, ਸ਼ਿਵ ਨੂੰ ਆਪਾਂ ਸ਼ਰਾਬੀ ਦਾ ਬਹਾਨਾ ਦੇ ਦਿੱਤਾ, ਲੇਕਿਨ ਉਹਨੂੰ ਕਿਉਂ ਕਿੱਦਾਂ ਸਿਆਸਤਾਂ ਵਰਤੀਆਂ, ਉਹਨੂੰ ਅੱਗੇ ਨਹੀਂ ਆਉਣ ਦਿੱਤਾ। ਜਦੋਂ ਲੰਡਨ ਜਾਂਦਾ ਤਾਂ ਉਹਦੀ ਇੰਟਰਵਿਊ ਹੋ ਜਾਂਦੀ, ਉਹਨਾਂ ਨੂੰ ਪਤਾ ਲੱਗ ਜਾਂਦਾ ਇਹ ਕੰਮ ਦਾ ਬੰਦਾ ਹੈ, ਬਹੁਤ ਸਿਆਣਾ ਹੈ। ਸਾਡੇ ਇੰਟਰਵਿਊ ਲੈਣ ਵਾਲਾ ਛੱਡ ਪਰਾਂ ਸ਼ਰਾਬੀ ਹੈ। ਇੰਨੇ ਕੁ ਅਸੀਂ ਸਿਆਣੇ ਆ, ਇਹ ਚੀਜ਼ ਤੋਂ ਸਮਝੋ। ਅਸੀਂ ਉਹਨੂੰ ਸ਼ਰਾਬੀ ਕਹਿੰਦੇ ਰਹੇ, ਪਰ ਉਹਨਾਂ ਨੇ ਪਛਾਣ ਲਿਆ। ਸ਼ਹੀਦ ਭਗਤ ਸਿੰਘ ਨੂੰ ਅੰਗਰੇਜ਼ ਫਾਂਸੀ ਫਿਰ ਕਿਉਂ ਨਹੀਂ ਦੇਣਾ ਚਾਹੁੰਦੇ ਸੀ, ਤੁਸੀਂ ਦੱਸੋ। ਇਹ ਗੱਲਾਂ ਤੇ ਬਾਹਲਾ ਉਹ ਨਾ ਕਰੋ, ਆਪ ਦੇ ਦਿਮਾਗ ਲਾ ਕੇ ਸੋਚੋ। ਠੀਕ ਹੈ, ਲਿਖਿਆ ਲਿਖਾਇਆ ਮੀਡੀਆ 'ਚ ਤਾਂ ਬਹੁਤ ਕੁਝ ਜਾਂਦਾ, ਇਹਦਾ ਮਤਲਬ ਮੀਡੀਆ ਵੀ ਉਦੋਂ ਵੀ ਇਦਾਂ ਦਾ ਸੀ, ਪਰ ਅਸੀਂ ਜਦੋਂ ਹੋਸ਼ ਸਾਂਭੀ ਹੈ, ਮੀਡੀਆ ਬਹੁਤ ਸੱਚਾ ਸੀ, ਬਹੁਤ ਹੱਦ ਤੱਕ ਸੱਚ ਲਿਖਦਾ ਸੀ।
ਅਸੀਂ ਕਿੱਦਾਂ ਮੰਨੀਏ ਇਹ ਚੀਜ਼ਾਂ ਨੂੰ? ਇਹ ਚੀਜ਼ਾਂ ਆਪ ਦੇ ਦਿਮਾਗ ਲਾ ਕੇ ਸਮਝੋ। ਲਿਖਣ ਲਿਖਾਉਣ 'ਚ ਬਹੁਤ ਕੁਝ ਗਲਤ ਹੋਇਆ। ਜੀਂਦੇ ਜੀ ਤੇ ਨਹੀਂ, ਮਰਨ ਤੋਂ ਬਾਅਦ ਤਾਂ ਕਈ ਬੰਦਿਆਂ ਨੂੰ ਰੱਬ ਬਣਾ ਦਿੱਤਾ ਹੀ ਨਹੀਂ। ਨਹੀਂ ਬਣਾਇਆ ਤਾਂ ਕਹਿ ਦਿਓ। ਇਹ ਮੇਰੀ ਇੰਨੀ ਕੁ ਗੱਲ ਹੈ। ਮਿਹਰਬਾਨੀ, ਸ਼ੁਕਰੀਆ। ਮੈਂ ਇੰਨਾ ਕੁ ਕਹਿਣਾ ਸੀ। ਕਦੀ ਕਦੀ ਵੀਡੀਓ ਪਾ ਦਿਆ ਕਰਾਂਗੇ, ਕਿਉਂਕਿ ਜੇ ਸੱਚ ਨਹੀਂ ਲੋਕ ਸੁਣਨਾ ਚਾਹੁੰਦੇ, ਅਸੀਂ ਕਿਉਂ ਸੁਣਾਈਏ? ਲੋਕ ਕੀ ਦੇਖਣਾ ਚਾਹੁੰਦੇ ਆ, ਕੀ ਸੁਣਨਾ ਚਾਹੁੰਦੇ ਆ, ਕਿਹਨਾਂ ਦੇ ਫੈਨ ਆ? ਸੋਨੂ ਸੀਤੋ ਵਾਲੀਆ ਪੱਟੀਆਂ ਬੰਨ੍ਹ ਕੇ ਉਹ ਸੜੀ ਐਕਟਿੰਗ ਕਰਦਾ, ਉਹ ਤੁਹਾਨੂੰ ਸੱਚ ਲੱਗਦਾ। ਜੇ ਬੜੇ ਬੜੇ ਐਕਟਰ ਪੈਸੇ ਲੈ ਕੇ ਜਰਦੇ ਬਾਰੇ ਜਾਂ ਕਿੰਨੇ ਚੀਜ਼ਾਂ ਬਾਰੇ ਸੱਚ ਬੋਲ ਝੂਠ ਬੋਲਦੇ ਆ, ਉਹ ਤੁਹਾਨੂੰ ਸੱਚ ਲੱਗਦਾ, ਸੱਚ ਤੁਹਾਨੂੰ ਝੂਠ ਲੱਗਦਾ। ਤੇ ਇਹਦੇ ਸਾਡਾ ਤਾਂ ਕੋਈ ਦੋਸ਼ ਨਹੀਂ। ਮਿਹਰਬਾਨੀ, ਸ਼ੁਕਰੀਆ।